ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਨੇ ਦੇਖੋ ਫੋਲਡ ਕਰਕੇ ਕੱਪੜਾ ਰੱਖਿਆ ਹੋਇਆ, ਦੋ ਮੀਟਰ ਕੱਪੜਾ ਇਹ ਆਪਣੇ ਕੋਲੇ, ਤੇ ਸਾਢੇ ਚਾਲੀ ਇੰਚ ਇਸ ਦੀ ਲੰਬਾਈ ਆ ਰਹੀ ਹੈ ਜੀ। ਦੇਖੋ, ਦੋ ਮੀਟਰ ਤੋਂ ਢਾਈ ਇੰਚ ਕੱਪੜਾ ਜ਼ਿਆਦਾ ਬਣਦਾ ਆਪਣਾ, ਕਿਉਂਕਿ ਉਨਤਾਲੀ ਇੰਚ ਦਾ ਮੀਟਰ ਹੁੰਦਾ ਤੇ ਪਨਾ ਜਿਹੜਾ ਇਸ ਦਾ ਚਾਲੀ ਇੰਚ ਹੈ ਜੀ। ਤੇ ਆਪਾਂ ਇਹਦੇ ਵਿੱਚੋਂ ਸਲਵਾਰ ਕਟਿੰਗ ਕਰਾਂਗੇ ਜੀ, ਨਾਲੇ ਸਟੀਚਿੰਗ ਦੱਸਾਂਗੇ ਆਪਾਂ। ਤੇ ਦੇਖੋ, ਜਿਹੜਾ ਆਪਾਂ ਨੇ ਹੈ ਨਾ ਕੰਨੀ ਤੋਂ ਫੜ ਕੇ ਕੱਪੜਾ ਫੋਲਡ ਕਰ ਲਿਆ, ਤੇ ਆਪਾਂ ਨੇ ਜਿੰਨੇ ਵੀ ਗੋਡੇ ਪਾਣੇ ਨੇ, ਆਪਾਂ ਨੇ ਇੰਨਾ ਕੱਪੜਾ ਫੋਲਡ ਕਰ ਲੈਣਾ। ਮੈਂ ਸੱਤ ਇੰਚ ਕਰਿਆ ਜੀ। ਤੇ ਜਿਹੜੀ ਆਪਾਂ ਕਲੀ ਦੀ ਲੈਂਥ ਰੱਖਾਂਗੇ, ਉਹ ਬੱਤੀ ਇੰਚ ਰੱਖਾਂਗੇ ਤੇ ਇਕੱਤੀ ਆਪਣੀ ਤਿਆਰ ਰਹਿ ਜਾਏਗੀ ਜੀ। ਤੇ ਸਾਢੇ ਪੰਜ ਦੀ ਆਪਾਂ ਬੈਲਟ ਪਾਵਾਂਗੇ। ਤੇ ਆਪਾਂ ਨੇ ਦੋ ਇੰਚ ਦੇਖੋ ਮੂਹਰੇ ਲਾ ਲਿਆ ਹਨਾ ਨਿਸ਼ਾਨੀ ਪਹੁੰਚੇ ਵਾਸਤੇ। ਤੇ ਹੁਣ ਇੱਧਰੋਂ ਆਪਾਂ ਕਲੀ ਦੀ ਨਿਸ਼ਾਨੀ ਲਾਵਾਂਗੇ ਬੱਤੀ ਇੰਚ ਤੇ, ਤੇ ਦੋ ਇੰਚ ਆਪਾਂ ਨੇ ਇਸੇ ਤਰ੍ਹਾਂ ਪੌਂਚੇ ਵਾਸਤੇ ਲਾਣਾ। ਤੇ ਆਪਣੀ ਸਲਵਾਰ ਦੀ ਜਿਹੜੀ ਲੈਂਥ ਆ, ਸਾਢੇ ਪੰਜ ਦੀ ਬੈਲਟ ਪਾ ਕੇ ਸਾਢੇ ਛੱਤੀ ਇੰਚ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੋ ਜਾਏਗੀ। ਦੇਖੋ, ਨਿਸ਼ਾਨੀ ਲਾ ਕੇ ਆਪਾਂ ਨੇ ਇਸ ਤਰੀਕੇ ਕਟਿੰਗ ਕਰ ਲੈਣਾ। ਤੇ ਹਨਾ ਹੁਣ ਆਪਾਂ ਜਿਹੜੀ ਆਪਣੀ ਕਲੀਆਂ, ਦੋ ਕਲੀਆਂ ਵਾਲੀ ਸਲਵਾਰ ਆ ਇਹ, ਤੇ ਇਸ ਸਾਈਡ ਆਪਾਂ ਨੇ ਕਲੀਆਂ ਵਾਲੀ ਸਾਈਡ ਆਪਾਂ ਨੇ ਦੋ ਮਤਲਬ ਕਿ ਆਸਣ ਦੀ ਨਿਸ਼ਾਨੀ ਲਾ ਲੈਣੀ ਆ, ਤੇ ਜਿਹੜਾ ਕੱਪੜਾ ਉਤਰਿਆ ਉਹਦੀ ਆਪਾਂ ਬੈਲਟ ਪਾਵਾਂਗੇ। ਤੇ ਹੁਣ ਕਲੀਆਂ ਚੱਕ ਕੇ ਆਪਾਂ ਦੇਖੋ ਹਨਾ ਗੋਡਿਆਂ ਦੇ ਬਰਾਬਰ ਰੱਖ ਲੈਣੀਆਂ ਨੇ, ਜਿਸ ਸਾਈਡ ਆਪਾਂ ਨੇ ਗੋਡੇ ਫੋਲਡ ਕਰੇ ਹੋਏ ਨੇ। ਤੇ ਆਪਾਂ ਨੇ ਹਨਾ ਹੁਣ ਆਸਣ ਵੀ ਇਹਦੇ ਬਰਾਬਰ ਕਟਿੰਗ ਕਰ ਲੈਣਾ, ਨਿਚਲਾ ਪਾਰਟ ਵੀ। ਤੇ ਆਪਣੀ ਸਲਵਾਰ ਦੀ ਕਟਿੰਗ ਆ ਜਿਹੜੀ ਹੋ ਗਈ ਆ। ਇਹ ਆਪਣਾ ਜਿਹੜਾ ਕੱਪੜਾ ਆਸਣ ਦੇ ਬਰਾਬਰ ਤੋਂ ਉਤਰਿਆ ਜੀ, ਇਹ ਆਪਣੀ ਇਹਦੇ ਵਿੱਚ ਪੰਜ ਛੇ ਸਾਢੇ ਛੇ ਦਾ ਜੋੜ ਪਵੇਗਾ ਚੌੜਾਈ ਵਿੱਚ, ਤੇ ਲੰਬਾਈ ਵਿੱਚ ਪੂਰੀ ਆ। ਤੇ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਜੀ ਦੇਖੋ।